ਸਰਦ ਪਟਾਲਾ ਹੀ ਆ ਇਹ ਇਹ ਸਮਾਰਟ ਸਿਟੀ ਚ ਕਿਉਂ ਨਹੀਂ ਆਇਆ ਪਠਾਨਕੋਟ ਕਿਉਂ ਨਹੀਂ ਆਇਆ ਇਹ ਚੀਜ਼ਾਂ ਮੈਂ ਸਵਾਲ ਵੀ ਫਾਈਲ ਨੂੰ ਉਹਨਾਂ ਨੂੰ ਕਰਾਂਗੇ ਪੰਜਾਬ ਗਵਰਨਮੈਂਟ ਨੇ ਤੇ ਹੱਥ ਇੱਕ ਕਿਸੁੰਦੇ ਖੜੇ ਹੀ ਕੀਤੇ ਔਰ ਇਹਨਾਂ ਢਾਈਆਂ ਸਾਲਾਂ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਇਹਨਾਂ ਦਾ ਡਵੈਲਪਮੈਂਟ ਦਾ ਕੋਈ ਕੰਮ ਨਹੀਂ ਹੋ ਰਿਹਾ ਲੋਕ ਸਭਾ ਮੈਂਬਰ ਗੁਰਦਾਸਪੁਰ ਸੁਖਜਿੰਦਰ ਸਿੰਘ ਰੰਧਾਵਾ ਨੇ ਦੱਸਿਆ ਕਿ ਲੋਕ ਸਭਾ ਸੈਸ਼ਨ 22 ਜੁਲਾਈ ਤੋਂ ਸ਼ੁਰੂ ਹੋਣ ਜਾ ਰਿਹਾ ਹੈ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਕੋਲੋਂ ਜੋ ਨੀੜ ਤੇ ਪੇਪਰ ਦਾ ਮਾਮਲਾ ਸੀ ਉਸ ਤੇ ਜਵਾਬ ਲਿਆ ਜਾਵੇਗਾ ਕਿਉਂਕਿ ਉਸ ਮਾਮਲੇ 'ਚ ਸਰਕਾਰ ਜਾਂ ਮੰਤਰੀ ਵੱਲੋਂ ਕੋਈ ਪੱਖ ਸਾਹਮਣੇ ਨਹੀਂ ਰੱਖਿਆ ਗਿਆ ਉੱਥੇ ਹੀ ਉਹਨਾਂ ਕਿਹਾ ਕਿ ਉਹ ਪੰਜਾਬ ਦੇ ਮੁੱਦਿਆਂ ਨੂੰ ਲੈ ਕੇ ਪਾਰਟੀ ਪੱਧਰ ਤੋਂ ਉੱਪਰ ਉੱਠ ਪੰਜਾਬ ਦੇ ਹੱਕਾਂ ਲਈ ਲੋਕ ਸਭਾ 'ਚ ਸਵਾਲ ਚੁੱਕਣਗੇ ਉੱਥੇ ਹੀ ਸੁਖਜਿੰਦਰ ਸਿੰਘ ਰੰਧਾਵਾ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਪੰਜਾਬ ਦੇ ਹੱਕ ਦਾ ਪੈਸਾ ਕਾਫੀ ਦੇਰ ਤੋਂ ਰੋਕਿਆ ਹੈ ਜਿਸ ਦੀ ਮੰਗ ਚੁੱਕੀ ਜਾਵੇਗੀ ਉੱਥੇ ਹੀ ਉਹਨਾਂ ਗਿਆ ਕਿ ਉਹਨਾਂ ਵੱਲੋਂ ਇਹ ਵੀ ਮੰਗ ਕੀਤੀ ਜਾਵੇਗੀ ਕਿ ਪੰਜਾਬ ਦੇ ਜੋ ਸਰਹੱਦੀ ਇਲਾਕੇ ਹਨ ਉਹਨਾਂ ਨੂੰ ਵਿਸ਼ੇਸ਼ ਇੰਡਸਟਰੀ ਪੈਕੇਜ ਦਿੱਤਾ ਜਾਵੇ ਤਾਂ ਜੋ ਪੰਜਾਬ ਦੇ ਸਰਹੱਦੀ ਇਲਾਕਿਆਂ 'ਚ ਜੋ ਨੌਜਵਾਨਾਂ ਨੂੰ ਰੁਜ਼ਗਾਰ ਦੇ ਮੌਕੇ ਮਿਲਣ ਅਤੇ ਪੰਜਾਬ ਦੀ ਤਰੱਕੀ ਹੋਵੇ ਪਰसों ਬਾਈਟ੍ਰਿਕ ਨੂੰ ਸੈਸ਼ਨ ਸਟਾਰਟ ਹੋ ਰਿਹਾ ਉਹਦੇ 'ਚ ਇਹ ਬਜਟ ਵੀ ਪੇਸ਼ ਹੋਣਾ ਔਰ ਜਿਹੜੀ ਹਿੰਦੁਸਤਾਨ ਦੀਆਂ ਜਿਹੜੀਆਂ ਵੱਖ-ਵੱਖ ਮੰਗਾਂ ਨੇ ਉਹਨਾਂ ਤੇ ਗੱਲ ਖੁੱਲਕੇ ਹੋएगी ਸਭ ਤੋਂ ਵੱਡੀ ਗੱਲ ਇਹ ਅੱਜ ਤੱਕ ਪ੍ਰਧਾਨ ਮੰਤਰੀ ਤੇ ਜਾਣ ਇਹ ਜਿਹੜਾ ਐਚ ਆਰਡੀ ਮਿਨਿਸਟਰੀ ਆ ਉਹਨੇ ਜਿਹੜਾ ਪੇਪਰ ਲੀਕ ਤੇ ਨੀਟ ਦਾ ਜਿਹੜਾ ਪੇਪਰ ਲੀਕ ਹੋਇਆ ਉਹਦੇ ਤੇ ਇੰਦਾਂ ਨੇ ਗਵਰਨਮੈਂਟ ਨੇ ਕੋਈ ਸਟੇਟਮੈਂਟ ਨਹੀਂ ਦਿੱਤੀ ਕੋਈ ਦੱਸਿਆ ਨਹੀਂ ਔਰ ਸੁਪਰੀਮ ਕੋਰਟ ਨੇ ਕਿਹਾ ਕਿ ਜੇ ਇਹਨੂੰ ਬਾਹਰ ਲੈ ਕੇ आओ ਉਹਦੇ ਤੇ ਵੀ ਗੱਲ ਹੋਣੀ ਹੈ ਤੇ ਸਭ ਤੋਂ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਜਿਹੜੇ ਇਹ ਗਰਾਂਟਾ ਨਹੀਂ ਆ ਰਹੀਆਂ ਜਿਹੜੀਆਂ ਰੁਕੀਆਂ ਨੇ ਉਹਦੇ ਚ ਅਸੀਂ ਪਾਰਟੀ ਤੋਂ ਉੱਪਰ ਉੱਠ ਕੇ ਉੱਥੇ ਗੱਲ ਕਰਨੀ ਹੈ ਕਿ ਜੋ ਪੰਜਾਬ ਦਾ ਰਾਈਟ ਬੰਡ ਦਾ ਜੋ ਪੰਜਾਬ ਦੇ ਹੱਕ ਬਣਦੇ ਨੇ ਉਹਨਾਂ ਨੂੰ ਦਿੱਤਾ ਜਾਵੇ ਸਭ ਤੋਂ ਵੱਡੀ ਗੱਲ ਬਾਜੋਤ ਸਾਹਿਬ ਵੀ ਬੈਠੇ ਨਹੀਂ ਕਿ 50 ਕਿਲੋਮੀਟਰ ਤੱਕ ਬੀਐਸਐਫ ਜਿਹੜੀ ਆ ਉਹਦੇ ਕੋਲ ਕੰਟਰੋਲ ਹੈ ਇਹਦਾ ਮਤਲਬ ਕਿ ਡਿਸਟਰਬਡ ਏਰੀਆ ਉਹਨਾਂ ਨੇ ਡਿਕਲੇਅਰ ਕਰ ਦਿੱਤਾ ਤੇ ਜੇ ਡਿਸਟਰਬ ਏਰੀਆ ਡਿਕਲੇਅਰ ਕੀਤਾ ਵੇਖੋ ਪੰਜਾਬ ਦੇ ਵਿੱਚ ਜੋਤ ਨੂੰ ਜੇ ਕੰਮ ਮਿਲੇਗਾ ਉਹਨਾਂ ਨੂੰ ਨੌਕਰੀਆਂ ਮਿਲ ਲੱਗੀਆਂ ਉਹਨਾਂ ਨੂੰ ਇੰਡਸਟਰੀ ਚ ਜੇ ਆਪਾਂ ਪੈਕੇਜ ਦੇਣੀ ਆ ਜੋ ਗਵਰਨਮੈਂਟ ਉਹਤੇ ਹੈ ਹਲ ਸਟੇਟਸ ਵਿੱਚ ਤੇ ਉਹਦੇ ਨਾਲ ਜਵਾਨੀ ਵੀ ਬਚੇਗੀ ਨਸ਼ਾ ਵੀ ਖਤਮ ਹੋਏਗਾ ਗੈਂਗਿਸਮ ਵੀ ਖਤਮ ਹੋਏਗਾ ਲੋਕ ਆਪਣੇ ਕੰਮਾਂ ਕਾਰਾਂ ਤੇ ਲੱਗਣਗੇ ਤੇ ਪੰਜਾਬ ਜਿਹੜਾ ਉਹ ਤਰੱਕੀ ਦੇ ਰਾਹ ਤੇ ਚੱਲੇਗਾ ਜਿਹੜੀ ਇੱਕ ਗੱਲ ਕਰਨੀ ਕਿ ਪਾਕਿਸਤਾਨ ਦੇ ਬਾਰਡਰ ਤੇ ਬੈਠੇ ਜੇ कांडਲਾ ਪੋਰਟ ਜਾਂ ਹੋਰ ਨਾ ਪੋਰਟਾਂ ਦੇ ਰਾਹੀਂ ਆਪਾਂ ਪਾਕਿਸਤਾਨ ਨੂੰ ਵਪਾਰ ਕਰਦੇ ਹਾਂ ਇਹ ਕੋਈ ਬੜੀ ਵੱਡੀ ਗੱਲ ਹੈ ਸਾਰੀਆਂ ਪਾਰਟੀ ਨੂੰ ਇਕੱਠੇ ਹੋ ਕੇ ਇੱਕ ਆਵਾਜ਼ ਚੁਕਣੀ ਪੈਣੀ ਹੈ ਕਿ ਜਿਹੜਾ ਵਪਾਰ ਆ ਉਹ ਵਾਗਾ ਖਰਤਾਰਪੁਰ ਸਾਹਿਬ ਦਾ ਕੋਰੀਡੋਰ ਖੁੱਲ ਗਿਆ ਇਹ ਇੱਥੇ ਵੀ ਚੱਲ ਸਕਦਾ ਸਿੱਧੀ ਲਾਹੌਰ ਤੋਂ ਇਧਰੋਂ ਵੀ ਨਿਕਲ ਜਾਂਦੀ ਤੇ ਹੁਸੈਨੀ ਵਾਲਾ ਇਹ ਤਿੰਨ ਥਾਵਾਂ ਤੋਂ ਪਾਰ ਜਿਹੜਾ ਚਲਾਉਣਾ ਚਾਹੀਦਾ ਪੰਜਾਬ ਦੀ ਇਕਨੋਮੀ ਜੇ ਸਟਰੋਂਗ ਹੋਏਗੀ ਉਦੋਂ ਕਰਾਂਗੇ ਨਾਲ ਦੀ ਨਾਲ ਹੀ ਆਪਾਂ ਸਾਰੇ ਬੈਠੇ ਆਂ ਬڑے ਵੱਡੇ ਵੱਡੇ ਲੈਕਚਰ ਆ ਰਹੇ ਨੇ ਕਿ ਪੰਜਾਬ ਚ ਬਿਜਲੀ ਦਾ ਕੋਈ ਕੱਟ ਨਹੀਂ ਲੱਗਦਾ ਬਾਰਡਰ ਦੇ ਉੱਤੇ ਹਮੇਸ਼ਾ ਹੀ ਡੇਅ ਟਾਈਮ ਤੇ ਜਿਹੜੇ ਬਾਰਡਰ ਦੇ 6 ਕਿਲੋਮੀਟਰ ਦੇ ਵਿੱਚ ਦੇਣ ਵਾਲੇ ਬਿਜਲੀ ਮਿਲਦੀ ਉਹਨਾਂ ਨੂੰ 4 ਵਜੇ ਰਾਤ ਨੂੰ ਸਟਾਰਟ ਕਰਦੇ ਨੇ ਤੇ ਸਵੇਰੇ 9 ਵਜੇ ਤੱਕ ਪਹਿਲੀ ਗੱਲ ਕਿ 6 ਵਜੇ ਤੇ ਉਹਨਾਂ ਨੂੰ ਪਰਮਿਟ ਮਿਲਦਾ ਅੰਦਰ ਜਾਣ ਦਾ ਤੇ ਇਹ ਇਹਦੇ ਚ ਕਿਸਾਨਾਂ ਦੀ ਬੜੀ ਵੱਡੀ ਗੱਲ ਤੁਸੀਂ ਆਪ ਵੀ ਵੇਖੋ ਸ਼ਹਿਰਾਂ ਦੇ ਵਿੱਚ ਕਿੰਨੇ ਕੱਟ ਲੱਗ ਰਹੇ ਨੇ ਪਹਿਲਾਂ 24 ਘੰਟੇ ਜਿਹੜੀ ਬਿਜਲੀ ਹੁੰਦੀ ਉਹਦੇ ਤੇ ਕੱਟ ਨਹੀਂ ਲੱਗਦੇ ਹੁਣ ਉਹਦੇ ਤੇ ਵੀ ਲੱਗਣ ਲੱਗ ਪਏ ਨੇ ਇਹ ਇਹ ਤੇ ਪੰਜਾਬ ਦੀਆਂ ਗੱਲਾਂ ਪਰ ਜਿਹੜੀ ਗਵਰਨਮੈਂਟ ਆਫ ਇੰਡੀਆ ਨਾਲ ਗੱਲ ਕਰਨ ਉਹ ਰਿਹਾ ਜਿਵੇਂ ਸਾਡਾ ਬਟਾਲਾ ਹੀ ਆ ਇਹ ਇਹ ਸਮਾਰਟ ਸਿਟੀ ਚ ਕਿਉਂ ਨਹੀਂ ਆਇਆ ਪਠਾਨਕੋਟ ਕਿਉਂ ਨਹੀਂ ਆਇਆ ਇਹ ਚੀਜ਼ਾਂ ਮੈਂ ਸਵਾਲ ਵੀ ਪਾਈ ਨੂੰ ਉਹਨਾਂ ਨੂੰ ਕਰਾਂਗੇ ਤੇ ਇਹ ਜਿਹੜੀਆਂ ਕਾਫੀ ਚੀਜ਼ਾਂ ਜਿਹੜੀਆਂ ਨੇ ਇਹ ਗਵਰਨਮੈਂਟ ਆਫ ਇੰਡੀਆ ਦੇ ਨਾਲ ਕਿਉਂਕਿ ਵੇਖੋ ਪੰਜਾਬ ਗਵਰਨਮੈਂਟ ਨੇ ਤੇ ਹੱਥ ਇੱਕ ਕਿਸੂੰ ਦੇ ਖੜੇ ਹੀ ਕੀਤੇ ਨੇ ਔਰ ਇਹਨਾਂ ਢਾਈਆਂ ਸਾਲਾਂ ਦੇ ਵਿੱਚ ਕਿਸੇ ਪਿੰਡ ਦੇ ਵਿੱਚ ਇਹਨਾਂ ਦਾ ਡਵੈਲਪਮੈਂਟ ਦਾ ਕੋਈ ਕੰਮ ਨਹੀਂ ਚੱਲਣ데요 ਇਹ ਜਿਹੜੇ ਕੋਈ ਪੈਸੇ ਰੁਕੇ ਨੇ ਉਹਨਾਂ 'ਚ ਅਸੀਂ ਵੀ ਜਾ ਕੇ ਕਰਨਾ ਪਰ ਚੀਫ ਮਿਨਿਸਟਰ ਏਡਾ ਇੰਟੈਲੀਜੈਂਟ ਬਣ ਗਿਆ ਉਹਨੂੰ ਉਹਨੂੰ ਇੱਕ ਇੱਕ ਜਿਹੜੀ ਐ ਮੈਂਟਨਮੈਂਟ ਦੀ ਖਬਰ ਆ ਪਰ ਉਹਨੂੰ ਇਹ ਖਬਰਾਂ ਨਹੀਂ ਗਿਆ ਕਿ ਪੰਜਾਬ ਦੇ ਵਿੱਚ ਨਸ਼ਾ ਕਿਵੇਂ ਵਿਕ ਰਿਹਾ ਪੰਜਾਬ ਦੀ ਨੌਜਵਾਨੀ ਬਰਬਾਦ ਹੋ ਰਹੀ ਆ ਪਿਛਲੇ 14 ਦਿਨ ਇੱਕ ਮਹੀਨੇ 'ਚ ਕਿੰਨੇ ਮੁੰਡੇ ਨਸ਼ੇ ਦੀ ਓਵਰਡੋਜ਼ ਨਾਲ ਮਰ ਗਏ ਔਰ ਨਸ਼ਾ ਜਿਹੜਾ ਪਿੰਡਾਂ ਦੇ ਵਿੱਚ ਕਿਸੇ ਨਾਲ ਗੱਲ ਕਰੋ ਤੁਸੀਂ ਤੁਸੀਂ ਆਪ ਵੇਖ ਲਓ ਕਿ ਜੋ ਪੰਜਾਬ ਦੇ ਵਿੱਚ ਨਸ਼ੇ ਦੀ ਬੁਰੀ ਹਾਲਾਤ ਹੈ ਉਹਦੇ ਤੇ ਕੋਈ ਕੰਟਰੋਲ ਨਹੀਂ ਪੁਲਿਸ ਸਟੇਸ਼ਨਾਂ ਦੇ ਵਿੱਚ ਦੋ ਜਿਹੜੇ ਕਾਂਸਟੇਬਲ ਜਾਂ ਪੁਲਿਸ ਚੌਕ 'ਚ ਦੋ ਤੋਂ ਵੱਧ ਉਹਨਾਂ ਦੀ ਕਿਤੇ ਨਹੀਂ ਪਰ ਪੁਲਿਸ ਵੀ ਕਰੇ ਜੇ ਫੋਰਸ ਹੀ ਹੈ ਨਹੀਂ ਤੇ ਉਹ ਜਾ ਕੇ ਕੀ ਕਰਾਂਗੇ ਆਪਾਂ ਇਹ ਸਾਰੀਆਂ ਚੀਜ਼ਾਂ ਤੇ ਚੁੱਕਾਂਗੇ ਔਰ ਖਾਸ ਕਰਕੇ ਆਪਣੇ ਬਾਰਡਰ ਏਰੀਆ ਦੀ ਪੂਰਾ ਪੂਰਾ ਪੰਜਾਬ ਦਾ ਜਿਹੜਾ ਬਾਰਡਰ ਹੈ ਅਸੀਂ ਤੇ ਇਹਨਾਂ ਮਿਲਿਆ ਜਿਹੜੇ ਬਾਰਡਰ ਤੇ ਉਹਨੇ ਇੱਕ ਫਿਰੋਜ਼ਪੁਰ ਵਾਲੇ ਨੇ ਜੁਬਾਇਲ ਸਾਹਿਬ ਔਜਲਾ ਸਾਹਿਬ ਤੇ ਮੈਂ ਅਸੀਂ ਤੇ ਇਹਨਾਂ ਨੇ ਜਾ ਕੇ ਪ੍ਰਧਾਨ ਮੰਤਰੀ ਨੂੰ ਵੀ ਮਿਲਿਆ ਕਿ ਸਾਨੂੰ ਸਪੈਸ਼ਲ ਪੈਕੇਜ ਦਿੱਤਾ ਜਾਵੇ ਤਾਂ ਕਿ ਜਿਹੜੀ ਪਾਕਿਸਤਾਨੀ ਹਰਕਤਾਂ ਨੇ ਉਹਨਾਂ ਨੂੰ ਰੋਕਣ ਲਈ ਪੰਜਾਬ ਦੇ ਵਿੱਚ ਨੌਜਵਾਨੀ ਨੂੰ ਪਹੁੰਚਾਉਣ ਲਈ ਇੰਡਸਟਰੀਲਾਈਜ਼ ਕੀਤਾ ਜਾਵੇ ਬਕੌੜਾ ਪਤਨ ਦਾ ਪੁਲ ਹੈ ਜਿਹੜਾ ਬਕੌੜਾ ਪਤਨ ਦਾ ਪੁਲ ਦਾ ਕਾਲੀ ਮੇਰੀ ਗੱਲ ਹੋਈ ਸੀ ਉੱਥੇ ਉਹ ਜਿਹੜੀ ਉਹਦੀ ਚੱਲ ਰਹੀ ਹੈ ਕਿ ਜ਼ਮੀਨ ਦੀ ਐਕੁਇਜੀਸ਼ਨ ਦੀ ਉਹ ਪੰਜਾਬ ਸਰਕਾਰ ਨੇ ਇਹ ਕਰਨੀ ਹੈ 8 ਕਰੋੜ ਉਹਨਾਂ ਨੂੰ ਮੇਰੇ ਖਿਆਲ ਉਹਨਾਂ ਨੇ ਕੀਤੀ ਆ ਉਹ ਕੋਈ 16 ਕਰੋੜ ਤੇ 18 ਕਿੱਲਾਂ ਦਾ ਬਣਦਾ ਤੇ ਉਹ ਜਦੋਂ ਪੰਜਾਬ ਗਵਰਨਮੈਂਟ ਨੇ ਕੀਤੀ ਗਵਰਨਮੈਂਟ ਆਫ ਇੰਡੀਆ ਦੇ ਉੱਤੇ ਪ੍ਰੈਸ਼ਰ ਪਾ ਕੇ ਉਹ ਫੁੱਲ ਜਿਹੜਾ ਬਣਾਵਾਂਗਾ